ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਾਣੇ ਠੀਕ ਹੋ? ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਕਿ ਸਾਰੇ ਜਾਣੇ ਠੀਕ ਰਹੀਏ। ਪਰ ਆਪਾਂ ਵੀ ਹੁਣ ਡੋਬੇ ਘੋਸੇ ਮਨ ਖਾ ਰਹੇ ਜੀ। ਕੱਲ੍ਹ ਦਾ ਤਾਂ ਮੀਂਹ ਨਹੀਂ ਹਟ ਰਿਹਾ ਹੈਗਾ ਔਰ ਅੰਦਰ ਕਾਲੀ ਘਟਾ, ਬਾਹਰ ਕਾਲੀ ਘਟਾ ਹੋਣ ਦੇ ਕਾਰਨ ਅੰਦਰ ਇੰਨਾ ਜ਼ਿਆਦਾ ਹਨੇਰਾ ਹੋਇਆ ਪਿਆ। ਮੈਂ ਤੁਹਾਨੂੰ ਦਿਖਾ ਕੇ ਲਿਆਉਂਦੀ ਹਾਂ, ਚੱਪਲ ਪਾ ਲਵਾਂ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਦੇਖੋ ਇੱਧਰ ਰਾਤ ਜਿੰਨਾ ਹਨੇਰਾ ਹੋਇਆ ਪਿਆ, ਜਿਵੇਂ ਮਾੜਾ ਮਾੜਾ ਜੇ ਇਹਦੇ ਚ ਨੂੰ ਚਾਨਣਾ ਆਉਂਦਾ ਟਾਕੀ ਚ ਨੂੰ, ਪਿੱਛੇ ਚ ਨੂੰ, ਪਰ ਦੇਖੋ ਕਿਵੇਂ ਹਨੇਰਾ ਹੋਇਆ ਪਿਆ। ਕੱਪੜਿਆਂ ਦਾ ਉਹ ਢੇਰ ਲੱਗਿਆ ਪਿਆ, ਕਿਉਂਕਿ ਮੇਰੇ ਨਾ ਗਰਿੱਲ ਹੈ ਨਹੀਂ ਜੀ ਪੌੜੀ ਤੇ, ਇਸ ਕਰਕੇ ਫਿਰ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਕਿਆ ਕਰੀਏ ਜੀ। ਤੇ ਆਹ ਦੇਖੋ, ਮੀਂਹ ਨੇ ਤਾਂ ਨਾ ਮੈਨੂੰ ਲੱਗਦਾ ਕਿਤੇ ਅੰਬਾਲੇ ਨੂੰ ਕੋਈ ਖਤਰਾ ਨਾ ਹੋ ਜਾਵੇ, ਹਜੇ ਤੱਕ ਤਾਂ ਹੈ ਨਹੀਂ। ਵੈਸੇ ਹੈ ਵੀ ਕਿਉਂ ਨਹੀਂ, ਹੈ ਵੀ ਔਰ ਹੈ ਵੀ ਨਹੀਂ। ਮੈਂ ਦਿਖਾਨੀ ਹਾਂ ਤੁਹਾਨੂੰ। ਬਹੁਤ ਜ਼ਿਆਦਾ ਜੀ ਕੱਲ੍ਹ ਦਾ ਮੀਂਹ ਪੈ ਰਿਹਾ, ਗਟਰ ਗੁਟਰ ਨਾ ਸਾਰੇ ਭਰੇ ਪਏ ਨੇ। ਤੇ ਇੱਕ ਵੀਡੀਓ ਮੈਂ ਲਗਾਵਾਂਗੀ, ਜਿੱਥੇ ਦੀ ਉਹ ਭੈਣ ਨੇ ਵੀਡੀਓ ਪਾਈ ਹੈ ਜੀ, ਉੱਥੇ ਦਾ ਆਪਣੇ ਇੱਕ ਨਾ ਆਪਣੇ ਬਹੁਤ ਨੇੜੇ ਦੇ ਕੋਈ ਨਜ਼ਦੀਕੀ ਦੇ ਰਹਿੰਦੇ ਨੇ। ਮੇਰਾ ਬਹੁਤ ਮੇਰਾ ਨਾ ਉਹ ਵੀਡੀਓ ਦੇਖ ਕੇ ਮੇਰਾ ਮਨ ਇੰਨਾ ਖਰਾਬ ਹੋਇਆ, ਬਹੁਤ ਜ਼ਿਆਦਾ ਮੇਰਾ ਮਨ ਖਰਾਬ ਹੋਇਆ। ਫਗਵਾੜੇ ਤੋਂ ਆਪਣੇ ਭੈਣ ਹੈ ਜੀ, ਬਹੁਤ ਪ੍ਰੇਮ ਭਾਵਨਾ ਹੈ। ਮੈਂ ਕਹਿੰਦੀ ਭੈਣ ਆਪਣੇ ਨਾਲ ਪੰਜ ਛੇ ਸਾਲਾਂ ਤੋਂ ਜੁੜੇ ਹੋਏ ਨੇ ਤੇ ਬੜੀਆਂ ਵਾਰੀ ਆਪਣੇ ਇਹਨਾਂ ਨੂੰ ਚਾਦਰਾਂ ਵੀ ਭੇਜੀਆਂ ਨੇ। ਹਜੇ ਬਸ ਰੂਬਰੂ ਨਹੀਂ ਹੋਏ ਕਦੀ, ਪਰ ਕਦੀ ਨਾ ਕਦੀ ਚਲੋ ਪ੍ਰਮਾਤਮਾ ਮਿਲਾਉਂਦਾ ਤਾਂ ਜ਼ਰੂਰ ਜਾਵਾਂਗੇ। ਬਾਕੀ ਦੇਖੋ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਇੰਨਾ ਜ਼ਿਆਦਾ ਦੁਪਹਿਰ ਹੋ ਗਈ ਜੀ। ਦੁਪਹਿਰ ਦਾ ਦੇਖੋ ਪੌਣਾ ਇੱਕ ਦਾ ਟਾਈਮ ਹੋ ਗਿਆ। ਆਪਾਂ ਹੁਣ ਕੰਮ ਧੰਦਾ ਨਿਬੇੜ ਕੇ ਮੈਂ ਵੀ ਹੁਣੀ ਫ੍ਰੀ ਹੋਈ ਸੀ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਕਿਆ ਕਰੇ, ਰੱਬ ਦੇ ਅੱਗੇ ਨਾ ਇੰਨੀ ਅਰਦਾਸ ਕਰ ਰਹੇ ਹੈ, ਮਾਲਕਾ। ਉਸ ਵੀਡੀਓ ਨੂੰ ਦੇਖ ਕੇ ਨਾ ਮੈਂ ਇੰਨਾ ਰੋਈ, ਇੰਨਾ ਰੋਈ, ਮੈਂ ਕਿਹਾ ਹਾਏ ਵੀ ਕਿਆ ਬਣੂਗਾ ਸੱਚੀ ਸੰਸਾਰ ਦਾ। ਜਾਣਾ ਤਾਂ ਹੈਗਾ ਜੱਗ ਤੇ, ਤੇ ਪ੍ਰਮਾਤਮਾ ਲੈ ਕੇ ਵੀ ਕਿਸ ਤਰ੍ਹਾਂ ਜਾਊਗਾ ਪਤਾ ਨਹੀਂ ਹੈਗਾ। ਪਰ ਉਧਰ ਆਪਣੇ ਕਵਲ ਵੀਰੇ ਉਹਨਾਂ ਨੇ ਵੀ ਪਾਈ ਹੈ ਸ਼ਾਰਟ ਵੀਡੀਓ, ਤੇ ਇੱਧਰ ਆਪਣੇ ਦੇਵਗਨ ਫੈਮਿਲੀ ਨੇ ਵੀ ਪਾਈ ਹੈ, ਹਨਾ। ਤੇ ਲੱਗੇ ਵੇ ਵਿਚਾਰੇ ਸਾਰੇ ਯੂਟਿਊਬਰ ਵੀ ਵਿੱਚੇ ਲੱਗੇ ਵੇ ਆ, ਸਾਰੇ ਭੈਣ ਭਾਈ ਲੱਗੇ ਵੇ ਆ। ਯੂਟਿਊਬਰ ਤਾਂ ਛੱਡੋ ਜੀ, ਸਾਰੇ ਹੀ ਲੱਗੇ ਵੇ ਆ। ਇੰਨੇ ਜ਼ਿਆਦੇ ਜਿਹੜੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜੀ ਆਰਾਮ ਨਾਲ ਸੌਣਾ ਤਾਂ ਆਪਣੇ ਬੱਚਿਆਂ ਦੇ ਕੋਲ ਸੌਣਾ ਤਾਂ ਆਪਣੇ ਸਵੇਰੇ ਉੱਠ ਕੇ ਹਨਾ ਦਿਨਚਰਿਆ ਆਪਣੀ ਮੱਝਾਂ ਗਾਵਾਂ ਤੋਂ ਸ਼ੁਰੂ ਕਰਨੀ ਤੀ, ਕਿਉਂਕਿ ਉਸ ਏਰੀਏ ਦੇ ਵਿੱਚ ਨਾ ਮੱਝਾਂ ਗਾਵਾਂ ਵੀ ਬਹੁਤ ਰੱਖੀਆਂ ਹੋਈਆਂ ਨੇ, ਹਨਾ। ਤੇ ਪਰ ਅੱਜ ਆਹ ਹਾਲਤ ਹੋਈ ਪਈ ਆ, ਅੱਜ ਆਹ ਹਾਲਤ ਹੋਈ ਪਈ ਆ। ਕੋਈ ਨਹੀਂ, ਤੇ ਬਸ ਹੁਣ ਕਿਆ ਕਰੇ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਹੋਣ ਕਰਕੇ ਕਿਆ ਤੁਸੀਂ ਦੇਖੋ ਅੰਬਾਲੇ ਦਾ ਵੀ ਬਹੁਤ ਬੁਰਾ ਹਾਲ ਹੈ। ਤੇ ਆ ਦੇਖੋ ਜੀ, ਉਹ ਸਾਰਾ ਪਲਾਟ ਭਰਿਆ ਪਿਆ, ਬਿਲਕੁਲ ਉੱਪਰ ਤੱਕ ਨਾ ਪਲਾਟ ਉਹ ਸਾਰਾ ਭਰਿਆ ਪਿਆ ਸਾਰਾ ਜੀ। ਤੁਹਾਨੂੰ ਦਿਖ ਨਹੀਂ ਰਿਹਾ ਹੋਣਾ, ਸਾਰਾ ਪਲਾਟ ਆ ਭਰਿਆ ਪਿਆ। ਵਿੱਚ ਵਿੱਚ ਨਾ ਚੰਗੀ ਤਰ੍ਹਾਂ ਦੇਖਿਓ ਨਿਗਾਹ ਜੀ ਮਾਰ ਕੇ, ਉਹ ਉਹ ਜਿਵੇਂ ਉਹ ਪਾਣੀ ਆ ਉਹ ਸਾਰਾ ਇੰਨਾ ਉੱਚਾ ਉਹਨਾਂ ਨੇ ਚੱਕਿਆ ਤਾਂ ਜੀ, ਉਹ ਸਾਰਾ ਭਰਿਆ ਪਿਆ। ਆ ਨਾਲ ਵਾਲਾ ਪਲਾਟ ਆ ਸਾਰਾ ਭਰਿਆ ਪਿਆ। ਮੈਂ ਸਵੇਰੇ ਉੱਠ ਕੇ ਦੇਖਦੀ ਹੁੰਨੀ ਆ, ਜਿਹੜਾ ਇਹ ਵਾਲਾ ਪਲਾਟ ਹੈ ਆਪਾਂ ਨੂੰ ਇੱਧਰ ਸੱਜੇ ਪਾਸੇ ਹੈ, ਖੱਬੇ ਪਾਸੇ ਹੈ, ਇਹ ਵਾਲਾ ਸਾਰਾ ਭਰਿਆ ਪਿਆ ਟੂ ਜ਼ੈਡ। ਬੱਚੇ ਆ ਗਏ ਸਕੂਲ ਤੋਂ ਇੱਧਰ ਨਾਲ ਦਿਆਂ ਦੇ। ਤੇ ਬਸ ਕਿਆ ਕਰੀਏ ਜੀ, ਬਹੁਤ ਜ਼ਿਆਦਾ ਸਾਰੇ ਮੇਰੇ ਤਾਂ ਆਪ ਘਰ ਦੇ ਕੋਲ ਜੀ। ਇੱਕ ਤਾਂ ਵੈਸੇ ਡਰ ਲੱਗਦਾ ਕਿ ਸੁਸਰੇ ਤੋਂ ਹਨਾ, ਕੋਈ ਕਹਿੰਦੇ ਨਹੀਂ ਹੈਗੇ ਰੱਬ ਦੇ ਜੀਵ ਤੋਂ, ਚਲੋ ਆਪਣੇ ਚਰਨਾਂ ਦੇ ਵਿੱਚ ਰੱਖੇ, ਪਰ ਨਾ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ। ਹੇ ਮਾਲਕਾ, ਚਲੋ ਜੀ ਅੱਜ ਆਪਾਂ ਸਾਰੇ ਜਣੇ ਅਰਦਾਸ ਕਰੀਏ, ਹੋਰ ਤਾਂ ਮੈਂ ਕੁਛ ਨਹੀਂ ਕਹਿ ਸਕਦੀ ਹੈਗੀ ਹਜੇ, ਮੈਨੂੰ ਖੁਦ ਨਹੀਂ ਸਮਝ ਆ ਰਹੀ ਹੈ ਨਾ ਬੰਦਾ ਕਿਆ ਕਰੇ ਕਿਆ ਨਹੀਂ। ਪਰ ਕਿ ਨਾ ਜਿਹੜੀ ਉਹ ਭੈਣ ਨੇ ਵੀਡੀਓ ਪਾਈ ਆ ਉੱਥੇ ਕਿ ਨਾ, ਕਿਉਂਕਿ ਉਹ ਵੀਡੀਓ ਉਹਨਾਂ ਨੇ ਵੀ ਪਾਈ ਹੈ, ਉਹ ਭੈਣ ਮੇਰੇ ਕੋਲ ਇੱਧਰ ਨੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਨੇ ਤੇ ਕਾਫੀ ਟਾਈਮ ਤੋਂ ਜੁੜੇ ਹੋਏ ਆ ਆਪਣੇ ਨਾਲ, ਉਹਨਾਂ ਨੇ ਵੀਡੀਓ ਪਾਈ ਹੈ। ਤੇ ਉਹ ਵੀਡੀਓ ਦੇ ਵਿੱਚ ਨਾ ਮੈਨੂੰ ਐਦਾਂ ਲੱਗਿਆ ਕਿ ਉਹਨਾਂ ਦਾ ਬੇਟਾ ਵੀ ਖੜਾ ਏ, ਕਿਉਂਕਿ ਦੀਦੀ ਸਟੇਟਸ ਲਾਉਂਦੇ ਆ ਨਾ। ਮੈਂ ਇਹ ਇਹ ਵੀਡੀਓ ਵੈਸੇ ਮੈਂ ਫਗਵਾੜੇ ਤੋਂ ਮੰਗਵਾਈ ਸੀ ਸਵੇਰੇ, ਉਸ ਤੋਂ ਬਾਅਦ ਉਹ ਭੈਣ ਨੇ ਵੀ ਮੈਨੂੰ ਪਾਈ ਸੀ ਵੀਡੀਓ। ਹਾਏ, ਮੈਨੇ ਦੋਨਾਂ ਭੈਣਾਂ ਤੋਂ ਮੰਗਵਾਈ ਆ। ਉਹਨਾਂ ਨੇ ਤਾਂ ਚਲੋ ਸਟੇਟਸ ਲਾਇਆ ਹੋਇਆ ਸੀ, ਚਲੋ ਫੋਨ ਫੋਨ ਬੰਦਾ ਸਾਂਭ ਹੀ ਲੈਂਦਾ, ਪਰ ਨਾ ਮੇਰੇ ਮਾਲਕਾ ਇੰਨਾ ਕਹਿਰ ਨਾ ਕਰ, ਇੰਨਾ ਕਹਿਰ ਨਾ ਕਰ। ਆਪਾਂ ਨੇ ਵੀ ਜੀ ਡਾਂਗਰੀ, ਨਦੀ, ਘੱਗਰ ਸਭ ਕੁਝ ਭਰਿਆ ਪਿਆ ਜੀ। ਪਰ ਆਜੋ ਜੀ ਅੱਜ ਆਪਾਂ ਅਰਦਾਸ ਕਰੀਏ ਸੱਚੇ ਪਾਤਸ਼ਾਹ ਦੇ ਅੱਗੇ ਕਿ ਹੇ ਮਾਲਕਾ ਜੀ, ਜਾਣਾ ਤਾਂ ਹੈਗਾ ਹੀ ਹੈ ਜੀ ਇਸ ਧਰਤੀ ਤੇ, ਜੀ ਆਏ ਆ ਤਾਂ ਜਾਵਾਂਗੇ ਜ਼ਰੂਰ, ਪਰ ਕਨਾ ਲੈ ਕੇ ਤੂੰ ਦਾਤਾ ਮੇਰੇ ਜਾਈ ਠੰਡੇ ਸਿਲੇ। ਪਰ ਕਨਾ ਜਿਹੜੇ ਬੇਜ਼ੁਬਾਨ ਜਾਨਵਰ ਹੈ ਉਹਨਾਂ ਦੇ ਉੱਪਰ ਵੀ ਇੰਨਾ ਕਹਿਰ ਬਣਾ ਰਿਹਾ। ਲੋਕਾਂ ਦੀਆਂ ਮੱਝਾਂ ਗਾਵਾਂ ਐ ਪਾਣੀ ਦੇ ਵਿੱਚ ਤੈਰ ਰਹੀਆਂ। ਦੇਖ ਦੇਖ ਕੇ ਨਾ ਵੀਡੀਓਸ ਬਹੁਤ ਜ਼ਿਆਦਾ ਇੰਨਾ ਮਨ ਖਰਾਬ ਹੋ ਰਿਹਾ ਜੀ, ਬਹੁਤ ਜ਼ਿਆਦਾ। ਨਾ ਚੱਜ ਨਾਲ ਰੋਟੀ ਖਾਣ ਨੂੰ ਦਿਲ ਕਰ ਰਿਹਾ, ਤੁਹਾਨੂੰ ਮਾਵਾਂ ਤੁਹਾਨੂੰ ਬੱਚੇ ਛੋਟੇ ਛੋਟੇ ਦੇਖ ਨਹੀਂ ਹੋ ਰਿਹਾ ਹੈਗਾ ਜੀ। ਅੱਜ ਤਾਂ ਬਿਲਕੁਲ ਵੀ ਅੱਜ ਤਾਂ ਜਿਹੜੀ ਸ਼ਾਰਟ ਮੈਂ ਛੋਟੀ ਜਿਹੀ ਇੱਕ ਵੀਡੀਓ ਪਾ ਰਹੀ ਹਾਂ ਸਾਰੇ ਜੀ ਉਹ ਹੋਆ ਤੇ ਮੈਂ ਦੱਸ ਨਹੀਂ ਸਕਦੀ ਹੈਗੀ। ਇਸ ਤਾਂ ਜੀ ਬਹੁਤ ਜ਼ਿਆਦਾ ਮਨ ਖਰਾਬ ਹੋ ਰਿਹਾ ਵੀਡੀਓ ਲੋਕਾਂ ਦੀਆਂ ਇੰਨੀਆਂ ਦੇਖ ਦੇਖ ਕੇ ਵੀ ਹਾਏ ਕਿਆ ਬਣੂਗਾ, ਇੰਨਾ ਹੜ੍ਹ ਆ ਗਿਆ, ਇੰਨਾ ਹੜ੍ਹ ਆ ਗਿਆ, ਪਤਾ ਨਹੀਂ ਦੁਨੀਆ ਕੋਲ ਕੁਛ ਨਹੀਂ ਬਚਿਆ ਹੈਗਾ ਜੀ। ਸਾਰੇ ਨੇ ਉਹਨਾਂ ਨੇ ਆਪਣੀ ਜਿੰਦ ਆਪਣੀ ਜਾਨ ਸਾਰੀ ਆਪਣੀ ਦਾਅ ਤੇ ਲਾਤੀ, ਨਾ ਲੋਕਾਂ ਦੇ ਘਰ ਬਚੇ ਨਾ ਕੁਛ ਬਚਿਆ ਜੀ। ਆਓ ਜੀ ਆਪਾਂ ਵੀ ਸਾਰੇ ਜਣੇ ਮਾਲਕ ਦੇ ਅੱਗੇ, ਸ੍ਰੀ ਗੁਰੂ ਨਾਨਕ ਦੇਵ ਜੀ ਅੱਗੇ, ਦਸ਼ਵੇਂ ਪਾਤਸ਼ਾਹ ਦੇ ਅੱਗੇ ਅਰਦਾਸ ਕਰੀਏ ਕਿ ਹੇ ਮਾਲਕਾ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਾਜੀ ਬਾਜੀ ਰਹਿਣ, ਸਾਰੇ ਠੀਕ ਠਾਕ ਰਹਿਣ, ਕਿਸੇ ਨੂੰ ਕੁਛ ਨਾ ਹੋਵੇ ਜੀ। ਜੀ ਅੱਜ ਦਾ ਬਲੌਗ ਆਪਾਂ ਹੁਣ ਇੱਥੇ ਐਂਡ ਕਰਾਂਗੇ। ਦੀਦੀ ਆ ਕੇ ਖੜ ਗਏ ਤੇ ਮੈਂ ਤਾਂ ਸਗੋਂ ਹੋਰ ਵੀ ਬੈੱਡ ਸ਼ੀਟਾਂ ਪੈਕ ਕਰਕੇ ਇੱਧਰ ਆਪਣੇ ਭਾਈ ਰੂਪੇ ਵੱਲ ਭੇਜਣੀਆਂ ਨੇ, ਤੇ ਉਹ ਦੀਦੀ ਆ ਕੇ ਫਿਰ ਆਪਾਂ ਨੇ ਕਿਆ ਕਰਿਆ, ਚਾਹ ਬਣਾ ਲਈਏ ਗਏ ਆ। ਸਨਾ ਨੇ ਕੜੀ ਚੌਲ ਖਾਈ, ਪਲੇਟ ਇੱਥੇ ਰੱਖਤੀ ਹੈ ਤੇ ਉਹਨਾਂ ਨੂੰ ਬਿਸਕੁਟ ਦਿੱਤੇ ਤੇ ਟਰੇ ਕੁਛ ਨਹੀਂ ਚੱਕਿਆ ਹੈਗਾ।
आपने एक चीज नहीं बोली।
ਚੱਕ ਦੇ ਪੁੱਤ ਭਾਂਡੇ।
आपने एक चीज नहीं बोली, Sanjna की चाय अभी पड़ी है, संजना बहुत लेट पीती है।
ਹਾਂ ਸੰਜਨਾ ਹਾਏ ਪਤਾ ਕਿਆ ਕਰਦੀ ਜੀ, ਮੇਰੀ ਸੁਣੋ, ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦੀ ਆ। ਮੈਂ ਪਤਾ ਕਿਆ ਕਰਦੀ? ਮੈਂ ਚਾਹ ਬਣਾਉਣੀ ਆ।
इतना मत बोलना, मेरी मैम भी देख।
ਮੈਂ ਮਤਲਬ ਕਿ ਜਿਸ ਟਾਈਮ ਮੇਰੀ ਚਾਹ ਉਬਲ ਰਹੀ ਹੈ, ਰਿੱਝ ਰਹੀ ਆ, ਤਾਂ ਮੈਂ ਰਿੱਝ ਰਿੱਝਦੀ ਜਿਵੇਂ ਆਪਾਂ ਐਨ ਮਤਲਬ ਕਿ ਚੰਗੀ ਤਰ੍ਹਾਂ ਰਝਾਉਂਦੇ ਹਾਂ ਚਾਹ ਨੂੰ, ਮੈਨੂੰ ਚਿੱਟੀ ਚਿੱਟੀ ਜਿਹੀ ਚਾਹ ਨਹੀਂ ਸਵਾਦ ਲੱਗਦੀ।
ओए
ਮੈਨੂੰ ਜਿਹੜੀ ਥੋੜ੍ਹੀ ਜਿਹੀ ਲਾਲ ਜਿਹੀ ਹੋ ਜਾਂਦੀ ਆ, ਕਾਲੀ ਜਿਹੀ ਹੋ ਜਾਂਦੀ ਆ, ਮੈਂ ਉਹੀ ਚਾਹ ਪੀਂਦੀ ਆ। ਤੇ ਉਹਦੇ ਬਾਅਦ ਫਿਰ ਕਿਆ ਬਣਿਆ, ਮੈਂ ਤਾਂ ਆਪਣੀ ਚਾਹ ਨਾ ਉਦੋਂ ਹੀ ਬਣਾ ਪਾ ਲੈਣੀ ਆ ਗਰਮ ਗਰਮ, ਔਰ ਜਿਹੜੀ ਮੇਰਾ ਪੂਰਾ ਕਾਲਜਾ ਜਿਹਾ ਸੜਦੀ ਆ ਨਾ, ਮੈਨੂੰ ਉਹ ਚਾਹ ਸਵਾਦ ਲੱਗਦੀ ਆ। ਔਰ ਸੰਜਨਾ ਦੇਖੋ, ਹੇ ਰਾਮ, ਆ ਹੁਣ ਘੰਟਾ ਹੋ ਜਾਊਗਾ ਪਈ ਨੂੰ, ਘੰਟਾ ਜਦ ਪੀਊਗੀ।
जी
ਵੈਸੇ ਤਾਂ ਬੇਟੇ ਠੀਕ ਪੀਨੀ ਆ ਤੂੰ, ਝੁਰੜੀਆਂ ਨਹੀਂ ਪੈਂਦੀਆਂ ਹੈਗੀਆਂ।
हाँ अभी भी अब मेरा कसूर मेरा कसूर निकल रहा है इसमें अभी।
ਹਾਂ, ਕਹਿੰਦੇ ਝੁਰੜੀਆਂ ਨਹੀਂ ਪੈਂਦੀਆਂ ਹੁੰਦੀਆਂ ਹੈਗੀਆਂ। ਅਰੇ ਪੀ ਰਹੀ ਚਾਹ ਹੈ ਤੇ ਮੇਰੀ ਸਕਿਨ ਇਹ ਜੇ ਮੈਂ ਉਬਲਦੀ ਉਬਲਦੀ ਬਚਪਨ ਤੋਂ ਹੀ ਉਬਲਦੀ ਉਬਲਦੀ ਚਾਹ ਪੀਨੀ ਆ, ਮੈਨੂੰ ਤਾਂ ਰਿੱਝਦੀ ਰਿੱਝਦੀ ਚਾਹ ਸਵਾਦ ਲੱਗਦੀ।
मम्मी कल आएंगे बावन जी।
ਹਾਂ, ਕੱਲ੍ਹ ਬਾਵਣ ਭਗਵਾਨ ਲੱਗ ਜੀ।
गाइस यहाँ पे इतनी बारिश हो रही है, अभी बताई हुई है, और मुझे हो रहा है कि धूप निकल जाए।
ਬਹੁਤ ਮੀਂਹ ਪੈ ਰਿਹਾ ਜੀ ਹੁਣ ਤਾਂ। ਪੰਜਾਬ ਚੋਂ ਮੈਸੇਜ ਭੇਜ ਰਹੇ ਨੇ ਪੰਜਾਬੀ ਭੈਣ ਭਾਈ, ਕਹਿੰਦੇ ਹੁਣ ਅੰਬਾਲੇ ਦੀ ਵਾਰੀ ਆ। ਮੈਂ ਕਿਹਾ ਅੰਬਾਲੇ ਦੀ ਤਾਈ ਹੋ ਰਹਿੰਦੀ, ਦੋ ਹਜ਼ਾਰ ਤੇਈ ਚ ਬਥੇਰਾ ਉਹ ਹੋਇਆ ਤਾਂ ਬਹੁਤ ਬੁਰਾ ਹਾਲ ਹੋਇਆ ਤਾਂ ਜੀ।
बुरा हाल हुआ था
ਦੋ ਹਜ਼ਾਰ ਤੇਈ ਦੇ ਵਿੱਚ ਪੂਰਾ ਕੱਪੜਾ ਮਾਰਕੀਟ ਦੇ ਵਿੱਚ ਕੱਪੜਾ ਖਰਾਬ ਹੋਇਆ ਤਾਂ, ਤੇ ਆਪਣਾ ਇੱਧਰ ਵੀ ਇਹਨਾਂ ਦੇ
मम्मी। वो जो यशिका गोयल मेरी फ्रेंड है ना, उनका ढाई लाख का नुकसान हुआ था। नीमी है ना वो दुकान, इतनी ऊंची नहीं है गोयल फैशन, नहीं ऊंची मम्मी, बहुत पानी आया था उनके।
ਨਹੀਂ ਉੱਚੀ ਹੈ। ਹਾਂ, ਆ ਗਿਆ ਹੁਣ ਪੁੱਤ। ਤੇ ਬਾਕੀ ਜਿਹੜਾ ਮੇਰਾ ਦਿਓਰ ਹੈ ਜੀ, ਹੈਨਾ, ਉਹਦੇ ਵੀ ਬਹੁਤ ਕੁਝ, ਉਹਦੇ ਬਹੁਤ ਨੁਕਸਾਨ ਹੋਇਆ ਤੇ ਜੀ, ਸਾਰਾ ਕੁਝ ਬੈੱਡ ਤਬਾਹ, ਕੱਪੜੇ ਧੋਣੀ ਮਸ਼ੀਨ, ਕੁਝ ਵੀ ਨਹੀਂ ਬਚਿਆ ਤਾਂ ਜੀ। ਮੈਂ ਕਹਿੰਦਾ ਕੱਪੜ ਕੋਟ ਸਾਰੇ ਐ, ਮੈਂ ਕਹਿੰਦਾ ਐ ਨੁੱਚੜ ਨੁੱਚੜ ਕੇ ਪਾਣੀ ਗਲ ਗਿਆ ਤਾਂ ਸਾਰਾ ਕੁਝ ਗਲ ਗਿਆ ਤਾਂ।
ਸੱਪ ਕੇ ਬੱਚੇ,
पर हमारे हमारे इतना सा पानी नहीं आता, इतना सा भी।
ਸੱਪ ਦੇ ਬੱਚੇ, ਹਾਂ
ਸੱਪ ਕੇ ਬੱਚੇ ਆ ਗਏ ਤੇ ਕੀ ਦੱਸਾਂ ਤੁਹਾਨੂੰ, ਸੱਪ ਦਾ ਨਿਆਣਾ।
ਹਾਂ ਕਿਆ ਤਾਂ ਹਾਂ, ਸੱਪ ਦੇ ਬੱਚੇ ਵੀ ਆ ਗਏ ਤੇ ਅਕਸ਼ੇ ਕਹਿੰਦੇ।
न्याना
ਹਾਂ, ਮੇਰੀਆਂ ਆਹ ਬੈੱਡ ਸ਼ੀਟਾਂ ਵੀ ਬਹੁਤ ਵਧੀਆ ਨਿਕੜੀਆਂ, ਇੰਨੀਆਂ ਵਧੀਆ ਨਿਕੜੀਆਂ, ਦੇ ਨਾਲ ਦੀਆਂ ਆਪਾਂ ਨੇ ਫਗਵਾੜੇ ਭੇਜੀਆਂ ਸੀ, ਉਹਨਾਂ ਦੀਆਂ ਵੀ ਬਹੁਤ ਵਧੀਆ ਨਿਕੜੀਆਂ ਤੇ ਆਪਣੀਆਂ ਵੀ। ਚਲੋ ਜੀ, ਅੱਜ ਤਾਂ ਆਪਾਂ ਨੇ ਜਲਦੀ ਮੰਜਾ ਡਾਲ ਲਿਆ ਤਾਂ ਬੈਠ ਗਏ ਤੇ ਫਿਰ
वो जो उनसी मम्मी इटली से वो आंटी ने वीडियो भेजी थी, वो जोड़नी है।
ਹੈ। ਹਾਂ ਪੁੱਤ,
इस मैंने आ, आपको बताना था कि हमारा जो उनसा घर का व्लॉग है वो सात बजे आया करेगा और रात को आया करेगा बेडशीट्स का और किचन एसेसरी का।
ਹਮ ਚਲ ਦੇਖਦੇ ਹਾਂ, ਬਾਕੀ ਹਿੰਮਤ ਕਰਨ ਦੀ ਤਾਂ ਪੂਰੀ ਕੋਸ਼ਿਸ਼ ਹੈ ਜੀ ਵੀ ਜੇ ਦੋ ਦੋ ਬਲੌਗ ਬਣ ਜਿਆ ਕਰਨ। ਕੰਮ ਕਾਰ ਵੀ, ਫਿਰ ਮਾਰਕੀਟ ਵੀ ਮੈਨੇ ਜਾਣਾ ਹੁੰਦਾ, ਫਿਰ ਥੋੜਾ ਪਤਾ ਹੀ ਹੈ ਟਾਈਮ ਤਾਂ ਲੱਗਦਾ ਹੀ ਹੈ। ਚਲੋ ਜੀ, ਹੁਣ ਆਪਾਂ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਨੇ ਕਰ ਲਿਆ ਉਹ ਲਾਈਕ ਕਰਨ ਔਰ ਕਮੈਂਟ ਕਾਫੀ ਸਾਰੇ ਕਰ ਦਿਆ ਕਰੋ ਭਾਈ। ਕਮੈਂਟ ਹੁਣ ਫਿਰ ਵਿੱਚ ਨੂੰ ਬਹੁਤ ਸੋਹਣੇ ਕਰਨ ਲੱਗ ਜਾਂਦੇ ਆ, ਫਿਰ ਵਿੱਚ ਨੂੰ ਜਮਾਂ ਹੀ ਘੱਟ ਕਰ ਦਿੰਦੇ ਆ। ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।
ਜਦੋਂ ਬਹੁਤ ਸਾਰੇ ਆਉਣ ਲੱਗ ਜਾਣਗੇ ਕਮੈਂਟ, ਫਿਰ ਆਪਾਂ ਤੁਹਾਨੂੰ ਸਾਰਿਆਂ ਨੂੰ ਨਾ ਕਮੈਂਟਾਂ ਦੀ ਮਤਲਬ ਕਿ ਪੜ੍ਹ ਕੇ ਸੁਣਾਇਆ ਕਰਾਂਗੇ ਕਿੱਥੇ ਕਿੱਥੋਂ ਆਇਆ, ਵਧੀਆ ਲੱਗਦਾ ਹੈ ਨਾ। ਤੇ ਚਲੋ ਜੀ, ਹੁਣ ਬਲੌਗ the and ਕਰੀਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਮ। ਸਭ ਸਾਰੇ ਸ੍ਰਿਸ਼ਟੀ ਨੂੰ ਰਾਜੀ ਖੁਸ਼ੀ ਰੱਖੋ ਜੀ। ਮੇਰੇ ਪੰਜਾਬ ਦੇ ਉੱਪਰ ਵੀ, ਮੇਰਾ ਤਾਂ ਪੇਕਾ ਹੈ ਪੰਜਾਬ, ਮੇਰੇ ਸਾਰੇ ਭੈਣ ਭਾਈਆਂ ਗੁਰਦਾਸਪੁਰ ਵਾਲੀ ਸਾਈਡ ਅਮਨ ਸ਼ਾਂਤੀ ਬਣਾ ਕੇ ਰੱਖ ਦਿਓ ਸਾਰੇ। ਚਲੋ ਜੋ ਨੁਕਸਾਨ ਹੋ ਗਿਆ ਉਹ ਤਾਂ ਹੁਣ ਉਹ ਤਾਂ ਹੁਣ ਪਰਮਾਤਮਾ ਹੀ ਪੂਰੀ ਕਰੂਗਾ, ਉਹ ਅਸੀਂ ਪੂਰੀ ਨਹੀਂ ਕਰਾਂਗੇ, ਅਸੀਂ ਤਾਂ ਸਿਰਫ ਅਰਦਾਸ ਕਰ ਸਕਦੇ ਆ।
गायें भी पानी में ऐसे जा रही हैं।
ਬਾਕੀ ਜੀ ਮੇਰਾ ਨਾ ਜੀ ਅੱਜ ਢਿੱਡ ਵੀ ਰੋ ਰਿਹਾ ਇੰਨੀ ਮੇਰੀ ਬਹੁਤ ਵੀਡੀਓ ਦੇਖ ਦੇਖ ਕੇ, ਕਿਉਂਕਿ ਉਹ ਮਤਲਬ ਕਿ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਪਾਣੀ ਆਇਆ ਨਾ, ਮੇਰੇ ਫਰੈਂਡ ਸਰਕਲ ਬਹੁਤ ਹੈ ਮੇਰਾ, ਬਹੁਤ ਹੈ, ਉਹਦੇ ਵਿੱਚ ਆਪਾਂ ਵੀਡੀਓ ਲਾਵਾਂਗੇ ਅੱਜ ਵਾਲੇ 'ਚ ਵੀ।
मुझे फेक लगती है वो।